ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵੀ ਤੁਹਾਡੇ ਲਈ ਲੈ ਕੇ ਆਏ ਹਾਂ ਸਮਾਜ ਸੇਵਾ ਤੇ ਦਸ ਲਾਈਨਾਂ ਲੇਖ ਪੰਜਾਬੀ ਵਿੱਚ। ਤਾਂ ਬੱਚਿਓ, ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਤਾਂ ਚਲੋ ਵੀਡੀਓ ਨੂੰ ਸਟਾਰਟ ਕਰਦੇ ਹਾਂ। ਪਹਿਲੀ ਲਾਈਨ ਹੈ, ਸਮਾਜ ਸੇਵਾ ਦਾ ਅਰਥ ਹੈ ਲੋਕਾਂ ਦੀ ਭਲਾਈ ਲਈ ਕੰਮ ਕਰਨਾ। ਦੂਸਰੀ ਲਾਈਨ ਹੈ, ਇਹ ਮਨੁੱਖਤਾ ਦੀ ਸਭ ਤੋਂ ਵੱਡੀ ਸੇਵਾ ਹੈ। ਤੀਸਰੀ ਲਾਈਨ, ਸਮਾਜ ਸੇਵਕ ਲੋਕਾਂ ਦੀ ਭਲਾਈ ਕਰਦੇ ਹਨ। ਚੌਥੀ ਲਾਈਨ ਹੈ, ਗਰੀਬਾਂ ਦੀ ਮਦਦ ਕਰਨੀ ਸਮਾਜ ਸੇਵਾ ਦਾ ਹਿੱਸਾ ਹੈ। ਪੰਜਵੀਂ ਲਾਈਨ ਹੈ, ਬਿਮਾਰਾਂ ਦੀ ਸੇਵਾ ਕਰਨਾ ਵੀ ਇੱਕ ਚੰਗਾ ਕੰਮ ਹੈ। ਤੇ ਛੇਵੀਂ ਲਾਈਨ, ਵਿਦਿਆਰਥੀਆਂ ਨੂੰ ਪੜ੍ਹਾਉਣਾ ਵੀ ਸਮਾਜ ਸੇਵਾ ਹੈ। ਸੱਤਵੀਂ ਲਾਈਨ ਹੈ, ਸਫਾਈ ਰੱਖਣਾ ਤੇ ਰੁੱਖ ਲਗਾਉਣਾ ਵੀ ਸਮਾਜ ਸੇਵਾ ਹੈ। ਅੱਠਵੀਂ ਲਾਈਨ, ਸਮਾਜ ਸੇਵਾ ਨਾਲ ਦੇਸ਼ ਦੀ ਤਰੱਕੀ ਹੁੰਦੀ ਹੈ। ਤੇ ਨੌਵੀਂ ਲਾਈਨ ਹੈ, ਹਰ ਵਿਅਕਤੀ ਨੂੰ ਸਮਾਜ ਸੇਵਾ ਕਰਨੀ ਚਾਹੀਦੀ ਹੈ। ਦਸਵੀਂ ਲਾਈਨ ਆ ਜੂਗੀ, ਸਮਾਜ ਸੇਵਾ ਨਾਲ ਜੀਵਨ ਸੁਖੀ ਅਤੇ ਅਰਥਪੂਰਨ ਬਣਦਾ ਹੈ। ਤਾਂ ਬੱਚਿਓ, ਇਹ ਸੀ ਸਮਾਜ ਸੇਵਾ ਦੇ ਦਸ ਲਾਈਨਾਂ ਲੇਖ ਪੰਜਾਬੀ ਵਿੱਚ। ਤਾਂ ਵੀਡੀਓ ਪਸੰਦ ਆਈ ਹੈ, ਵੀਡੀਓ ਨੂੰ ਲਾਈਕ ਕਰ ਦਿਓ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਲਈ। ਜੇਕਰ ਤੁਹਾਨੂੰ ਹੋਰ ਪੇ ਹੋਰ ਕੋਈ ਲੇਖ ਤੇ ਚਾਹੀਦਾ ਹੈ, ਦਸ ਲਾਈਨਾਂ ਲੇਖ ਕੋਈ ਵੀ, ਤਾਂ ਤੁਸੀਂ ਕਮੈਂਟਸ ਵਿੱਚ ਦੱਸ ਸਕਦੇ ਹੋ, ਤੁਹਾਡੇ ਲਈ ਜਿਹੜੀ ਵੀਡੀਓ ਅਪਲੋਡ ਹੋ ਜਾਏਗੀ।